ਤਿੰਨ ਕਿੱਲਿਆਂ ਦਾ ਕਿਸਾਨ ਗਗਨਦੀਪ ਬਰਨਾਲਾ ਤੋਂ ਕਿਵੇਂ ਵੀਹ ਕਿੱਲੇ ਕਣਕ ਝੋਨਾ ਲਗਾਉਣ ਵਾਲੇ ਕਿਸਾਨ ਦੇ ਬਰਾਬਰ ਪ੍ਰੋਫਿਟ ਲੈ ਰਿਹਾ ਹੈ। ਇਹ ਕਿਸਾਨ ਮਲਟੀ ਕ੍ਰੌਪਿੰਗ ਵੈਜੀਟੇਬਲ ਲਗਾਉਂਦਾ ਹੈ। ਔਰ ਦੋਸਤੋ ਦੇਖੋ, ਇਸ ਟਾਈਮ ਖੇਤ ਦੇ ਵਿੱਚ ਹਰੀ ਮਿਰਚ, ਸ਼ਿਮਲਾ ਮਿਰਚ ਤੇ ਬਾਉਂਡਰੀ ਤੇ ਚਾਰ ਚੁਫੇਰੇ ਤਿੰਨ ਕਿੱਲਿਆਂ ਤੇ ਪਿਆਜ਼ ਲਗਾ ਰੱਖਿਆ ਹੈ ਗਗਨਦੀਪ ਨੇ। ਕਰੇਲੇ ਦੋ ਤਰ੍ਹਾਂ ਲਗਾਏ ਆ, ਵਾੜਾਂ ਤੇ ਵੀ ਲਗਾਏ ਆ ਤੇ ਬੈੱਡ ਤੇ ਵੀ ਲਗਾਇਆ ਨਾਰਮਲ। ਔਰ ਕਰੇਲੇ ਜਿਹੜੇ ਲਗਾਏ ਆ, ਉਹ ਵੀ ਮਲਟੀ ਕ੍ਰੌਪ ਪੈਟਰਨ ਆ। ਚਾਰ ਚੁਫੇਰੇ ਦੇਖੋ ਪਿਆਜ਼ ਲਗਾਇਆ ਮੇਰੇ ਵੀਰ ਨੇ ਵੱਟ ਤੇ ਤਿੰਨ ਕਿੱਲਿਆਂ ਦੇ। ਤੇ ਉਹ ਸਾਹਮਣੇ ਤੁਸੀਂ ਇਹ ਦੇਖੋ ਵੀ ਗੰਨਾ ਕਿੰਨਾ ਹਾਈਟ ਕਰ ਗਿਆ। ਹੁਣ ਨਵਾਂ ਪੈਟਰਨ ਸ਼ੁਰੂ ਕਰ ਰਿਹਾ। ਤਿੰਨ ਕਿੱਲਿਆਂ ਦਾ ਬਾਉਂਡਰੀ ਵਾਲ ਤੇ ਗੰਨਾ ਲਾ ਰਿਹਾ, ਉਸ ਤੋਂ ਬਾਅਦ ਪਿਆਜ਼ ਲਾਇਆ ਕਰੇਗਾ। ਮਲਟੀ ਕ੍ਰੌਪ ਪੈਟਰਨ ਤੇ ਕੰਮ ਕਰਦਾ ਹੈ। ਤਿੰਨ ਕਿੱਲਿਆਂ ਦੀ ਆਮਦਨ ਆ ਪਿਆਜ਼ ਦੇਖ ਕੇ ਦੇਖੋ, ਤੁਹਾਨੂੰ ਰੂਹ ਖੁਸ਼ ਹੋਵੇਗੀ। ਕਿੰਨਾ ਚਣਿਆ ਪਿਆ, ਇੱਕ ਵੱਟ ਲਾਈ ਹੈ ਤਿੰਨ ਕਿੱਲਿਆਂ ਦੇ ਬਾਉਂਡਰੀ ਤੇ। ਦੋਸਤੋ, ਆਹ ਦੇਖੋ ਮਲਟੀ ਕ੍ਰੌਪ ਪੈਟਰਨ, ਵਿਚਾਲੇ ਕੱਦੂ ਆ, ਉੱਪਰ ਕਰੇਲਾ ਹੈ। ਆਹ ਦੇਖੋ ਕੱਦੂ ਦੀਆਂ ਵੱਲਾਂ ਆਹ ਵਿੱਚ ਸਾਈਡਾਂ ਤੇ ਕਰੇਲਾ ਤੇ ਵਿਚਾਲੇ ਤੁਸੀਂ ਦੇਖੋ ਮਿਰਚਾਂ ਕਿੰਨੀਆਂ ਸੋਹਣੀਆਂ ਤਿਆਰ ਨੇ, ਐ ਫਲ ਨਾਲ ਭਰੀਆਂ ਪਈਆਂ। ਤੇ ਸਭ ਤੋਂ ਵੱਡੀ ਗੱਲ ਕਿ ਪੰਦਰਾਂ ਸਾਲ ਤੋਂ ਇੱਕ ਸੀਰੀ ਮੇਰੇ ਵੀਰ ਕੋਲ ਆ ਤੇ ਇੱਕ ਆਪ ਆ, ਦੋ ਹੀ ਬੰਦੇ ਕੰਮ ਕਰਦੇ ਆ। ਆਹ ਦੇਖੋ, ਆਹ ਕਰੇਲਾ ਨਾਰਮਲ ਲਾ ਰੱਖਿਆ। ਇਸ ਕਰੇਲੇ ਦੇ ਵਿੱਚ ਵੀ ਆ ਦੇਖੋ ਸਾਈਡ ਤੇ ਲਸਣ ਔਰ ਪਿਆਜ਼ ਤੇ ਵਿਚਾਲੇ ਕਿਤੇ ਕਿਤੇ ਲਸਣ ਲਾਇਆ ਹੈ। ਪਾਣੀ ਟੋਕ ਨਾਲ ਨਹੀਂ ਛੱਡ ਕੇ ਲਾਉਂਦੇ, ਪੈਪ ਭਰ ਕੇ ਖਾਲ ਚੋਂ ਲਾਉਂਦੇ ਆ। ਔਰ ਦੂਜੀ ਗੱਲ ਆ, ਤੁਸੀਂ ਗੰਨਾ ਦੇਖ ਕੇ ਰੂਹ ਖੁਸ਼ ਹੋਊਗੀ ਦੋਸਤੋ, ਕਮ ਘੱਟ ਤੋਂ ਘੱਟ ਤੇਰਾਂ ਫੁੱਟ ਦਾ ਗੰਨਾ ਲੰਮਾ ਹੈ। ਤੇ ਆਹ ਸ਼ਿਮਲਾ ਮਿਰਚ ਦੇਖੋ, ਸ਼ਿਮਲਾ ਮਿਰਚ ਦੇ ਨਾਲ ਹਰੀ ਮਿਰਚ ਵੀ ਬਹੁਤ ਵਧੀਆ ਹੈ। ਇਸ ਕਿਸਾਨ ਨੇ ਇੰਨੀ ਮਿਹਨਤ ਕੀਤੀ ਹੈ, ਕਹਿੰਦਾ ਰੂਹ ਖੁਸ਼ ਹੁੰਦੀ ਹੈ ਮੇਰੀ, ਮੈਂ ਜਦੋਂ ਆਪਦੇ ਖੇਤ ਆਉਣਾ ਤੇ ਖੇਤ ਹੀ ਰਹਿਣਾ। ਇਸ ਤਰ੍ਹਾਂ ਦੇ ਜਿਹੜੇ ਛੋਟੇ ਕਿਸਾਨ ਹੈ, ਉਹਨਾਂ ਨੂੰ multi cropping good grow crop care Phagwara ਵਾਲਿਆਂ ਦੀ ਤਕਨੀਕ ਅਨੁਸਾਰ। ਆਹ ਦੇਖੋ ਪਿਆਜ਼ ਐ ਚਣਿਆ ਪਿਆ। ਖੇਤੀ ਕਰਕੇ ਛੋਟੇ ਕਿਸਾਨ ਵੀ ਵਧੀਆ ਫਾਇਦਾ ਲੈ ਸਕਦੇ ਆ, ਜਿਵੇਂ ਇਹ ਗਗਨਦੀਪ ਵੀਰ ਮਿਸਾਲ ਹੈ ਕਿਸਾਨਾਂ, ਛੋਟੇ ਕਿਸਾਨਾਂ ਲਈ। ਤੇ ਖੀਰਾ ਵੀ ਇਸ ਸਮੇਂ, ਕੱਦੂ ਵੀ ਹੈ, ਘੀਆ ਤੋਰੀ ਵੀ ਹੈ।